ਕਰਦਾ ਰੋਜ਼ ਕਮੰਦੜੇ ਕਰਮ, ਨੇੜ ਕਦੇ ਨਾ ਆਵੈ ਸ਼ਰਮ। ਪਾਤ ਪਾਤ ਜੇ ਦਈਏ ਸੁਖਾ, ਉਸ ਦਾ ਨਾਮ ਸਿਮਰ ਮਨਮੁਖਾ। ਵਧ ਵਧ ਕੇ ਨਿਤ ਕਰੇ ਕਸੂਰ, ਲੇਖੇ ਭਰਨੇ ਪੈਣ ਜ਼ਰੂਰ। ਉਸ ਮਾਲਕ ਤੋਂ ਪਲ ਪਲ ਡਰ, ਰੇ ਨਰ ਮੂਰਖ ਪਾਪ ਨਾ ਕਰ। ਆਖਰ ਜਾਣਾ ਜਿਸ ਦੇ ਕੋਲ, ਭੁੱਲੀ ਉਸ ਦੀ ਯਾਦ ਨ ਭੋਲ। ਇਥੇ ਬੈਠ ਕਿਸੇ ਨਹੀਂ ਰਹਿਣਾ, ਇਹ ਜਗਤ ਮੁਸਾਫਰ ਛੱਡਣਾ ਪੈਣਾ। ਟੁੱਟਦੇ ਦੇਖ ਅੰਬਰ ਚੋਂ ਤਾਰੇ, ਤੈਂ ਕਿਉ ਲੰਬੜੇ ਗੋਡ ਪਸਾਰੇ। ਜਗਤ ਮੁਸਾਫਰ ਖਾਨਾ ਢੋਰ, ਹਰ ਬਿਨ ਸਾਥੀ ਨਾਹੀ ਔਰ। ਰੇ ਨਰ ਕਰ ਉਸ ਨਾਲ ਪ੍ਰੀਤ, ਲਵ ਕੁਸ਼ ਕੇ ਜੇ ਕੀਤੀ ਜੀਤ। ਕਿੱਧਰ ਭੁੱਲਾ ਫਿਰੇ ਕਰਾਈ, ਪਾਰਬਤੀ ਇਕ ਸਭ ਦੀ ਮਾਈ। ਮਹਾਦੇਵ ਸਭਨਾ ਕਾ ਬਾਪ, ਵਾਲਮੀਕ ਦਾ ਕਰਕੇ ਜਾਪ। ਗਿਲ ਦਾਸਾ ਲੱਥ ਜਾਂਦੇ ਪਾਪ। ਨਿਰੰਕਾਰ ਜੀ ਕਹਿਣ ਲੱਗੇ ਕਿ ਰਾਜਨ, ਜਿਹੜਾ ਮੇਰਾ ਪੂਰਾ ਸ਼ਿਸ਼ ਹੋਵੇਗਾ, ਉਹ ਸ਼ੈਤਾਨ ਦੇ ਮਹਾਜਾਲ ਵਿੱਚ ਨਹੀਂ ਫਸ ਸਕਦਾ। ਸ਼ੈਤਾਨ ਇੱਕ ਬਹੁਤ ਵੱਡਾ ਸਮੁੰਦਰ ਹੈ, ਜਿਸ ਸਮੁੰਦਰ ਦੇ ਵਿੱਚ ਨਾਸਤਿਕ ਜੀਵ ਕੱਖਾਂ ਫੂਸਾਂ ਦੇ ਵਾਂਗ ਰੁੜ੍ਹ ਜਾਂਦੇ ਹਨ। ਤੇ ਜਿਹੜੇ ਜੀਵ ਆਸਤਿਕ ਪਰਮਾਤਮਾ ਨੂੰ ਮੰਨਣ ਵਾਲੇ ਹੁੰਦੇ ਨੇ, ਸੋ ਸ਼ੈਤਾਨ ਦੇ ਕੂੜੇ ਮਾਰਗ ਨਾਲ ਨਹੀਂ ਜੁੜਦੇ, ਉਹ ਸ਼ੈਤਾਨ ਦੇ ਉਪਦੇਸ਼ ਉੱਪਰ ਨਹੀਂ ਚੱਲਦੇ, ਸਿੱਧੇ ਪਰਮਾਤਮਾ ਦੇ ਸੰਤ ਮਹੰਤ ਹੁੰਦੇ ਹਨ।
ਪਾਪੀ ਪੁਰਸ਼ ਦੇ ਕੋਲ ਸਿਰਫ ਕੂੜ ਹੁੰਦਾ ਹੈ ਤੇ ਕੂੜ ਤੋਂ ਬਿਨਾਂ ਉਸ ਕੋਲ ਕੁਝ ਹੋਰ ਨਹੀਂ ਹੁੰਦਾ। ਸਚਾਈ ਤਾਂ ਉਹਦੇ ਕਦੇ ਨੇੜੇ ਨਹੀਂ ਆਉਂਦੀ ਤੇ ਉਹ ਸਾਰੀ ਉਮਰ ਮੈਲ ਦਾ ਧਨ ਇਕੱਠਾ ਕਰਦਾ ਰਹਿੰਦਾ ਹੈ। ਮਨਮੁਖ ਜੀਵ ਕੂੜ ਦੇ ਵਿੱਚ ਭਰਪੂਰ ਹੁੰਦਾ ਹੈ, ਪਰ ਉਹ ਸ਼ੈਤਾਨ ਦਾ ਪੱਕਾ ਮਜ਼ਦੂਰ ਹੁੰਦਾ ਹੈ। ਰੱਬ ਦੇ ਘਰ ਵਿੱਚ ਕਦੇ ਵੀ ਉਹਦੀ ਜੈ ਨਹੀਂ ਹੁੰਦੀ। ਭਾਵੇਂ ਆਪਣੀਆਂ ਲੱਤਾਂ ਅਸਮਾਨ ਨੂੰ ਲਗਾ ਦੇਵੇ, ਕੂੜ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਕੂੜ ਇੱਕ ਕੱਚੀ ਕੰਧ ਵਰਗਾ ਹੁੰਦਾ ਹੈ, ਜੋ ਭਵਜਲ ਸਾਗਰ ਦੀਆਂ ਲਹਿਰਾਂ ਨੂੰ ਕਦੇ ਪਾਰ ਨਹੀਂ ਕਰ ਸਕਦਾ। ਕੱਚੇ ਘੜੇ ਦੇ ਵਾਂਗਰ ਮਝਧਾਰ ਦੇ ਵਿੱਚ ਜਾ ਕੇ ਖੁਰ ਜਾਂਦਾ ਹੈ। ਸਚਾਈ ਲੋਹੇ ਦੀ ਲੱਠ ਵਰਗੀ ਹੁੰਦੀ ਹੈ। ਕੂੜ ਦਾ ਅਗਨ ਬਾਣ ਸਚਾਈ ਦੀ ਲੱਠ ਉੱਪਰ ਵੱਜ ਕੇ ਆਪਣੇ ਆਪ ਹੀ ਬਰਬਾਦ ਹੋ ਜਾਂਦਾ ਹੈ। ਸੱਚੇ ਪੁਰਸ਼ ਦੀ ਹਰ ਵਕਤ ਜਿੱਤ ਹੁੰਦੀ ਹੈ ਤੇ ਕੂੜ ਨੂੰ ਵਾਰ-ਵਾਰ ਹਾਰ ਦਾ ਮੂੰਹ ਦੇਖਣਾ ਪੈਂਦਾ ਹੈ। ਐ ਰਾਜਨ, ਕੂੜ ਇੱਕ ਸ਼ੈਤਾਨ ਦਾ ਬਹੁਤ ਵੱਡਾ ਜ਼ਬਰਦਸਤ ਤੀਰ ਹੈ। ਇਹ ਤੀਰ ਮਨਮੁਖਾਂ ਦੇ ਉੱਪਰ ਹੀ ਵਾਰ ਕਰ ਸਕਦਾ ਹੈ। ਪਰਮਾਤਮਾ ਦਾ ਸਿਮਰਨ ਕਰਨ ਵਾਲੇ ਨੂੰ ਇਹ ਤੀਰ ਕੁਝ ਵੀ ਨਹੀਂ ਕਰ ਸਕਦਾ। ਇੱਥੇ ਮੈਂ ਸ਼ਲੋਕ ਇਸ ਤਰ੍ਹਾਂ ਵਰਣਨ ਕਰਦਾ ਹਾਂ ਕਿ ਜੀਵ ਮੰਦੇ ਕਰਮਾਂ ਤੋਂ ਬਚ ਜਾਣ। 84 ਲੱਖ ਜੂਨਾਂ ਦੇ ਖੂਹ ਅੰਦਰ ਵਾਰ-ਵਾਰ ਗਿਰਨਾ ਨਾ ਪਵੇ। ਜੀਵ ਨੂੰ ਕੂੜ ਡੋਬਦਾ ਹੈ ਤੇ ਸਚਾਈ ਤਾਰਦੀ ਹੈ। ਸ਼ਲੋਕ। ਕੂੜ ਬਲੀ ਉਤੇ ਨਹੀਂ ਛਾਵੈ, ਜੋ ਬੰਦਾ ਰੱਬ ਦਾ ਬਣ ਜਾਵੈ। ਰੱਬ ਦਾ ਬੰਦਾ ਹੁੰਦਾ ਸੋਈ, ਜੋ ਅਪਰਾਧ ਕਰੇ ਨਾ ਕੋਈ। ਮਨ ਵਿੱਚ ਧਾਰੇ ਨਾ ਹੰਕਾਰ, ਸਭ ਜੀਵਨ ਸੰਗ ਕਰੇ ਪਿਆਰ। ਭਲਾ ਭਲਾ ਆਖੇ ਸਭ ਕੋਈ, ਤਾਂ ਹੋਵੇ ਭਵ ਸਾਗਰ ਪਾਰ। ਕੂੜ ਕਮਾਵਣ ਵਾਲੇ ਮਨਮੁਖ, ਦਿਨ ਕੋ ਕਹਿੰਦੇ ਰੈਣ। ਫੇਰ ਕਹੇ ਨਰ ਭੁੱਲਾ ਲੇਖਾ, ਮੰਗਿਆ ਜਦੋਂ ਨਰੈਣ। ਰਾਜਨ ਤਾਈ ਕਰੇ ਗਿਆਨ, ਵਾਲਮੀਕ ਨਿਰੰਕਾਰ।
ਦੇਖ ਰਹੇ ਅਸਮਾਨੀ ਗੁਰ ਕੋ, ਚੰਦ ਸੂਰਜ ਸਭ ਤਾਰ। ਜਿਸ ਵਕਤ ਰਤਨਾਕਰ ਜੀ ਨੇ ਰਾਜੇ ਵਰਨ ਜੀ ਨੂੰ ਇਸ ਤਰ੍ਹਾਂ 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 ਦੇ ਬ੍ਰਹਮ ਗਿਆਨ ਦੀਆਂ ਬਖਸ਼ਿਸ਼ਾਂ ਕੀਤੀਆਂ ਤਾਂ ਰਾਜਾ ਵਰਨ ਬਹੁਤ ਵੱਡੇ ਸਤਿਕਾਰ ਦੇ ਨਾਲ ਕਹਿਣ ਲੱਗਾ ਕਿ ਹੈ ਰਤਨਾਕਰ ਜੀ, ਤੂੰ ਇਨਸਾਨ ਨਹੀਂ, ਤੂੰ ਤਾਂ ਖੁਦ ਅਕਾਲ ਪੁਰਖ ਜੀ ਹੈ। ਮਾਤ ਲੋਕ ਦੇ ਵਿੱਚ ਆਪਣੇ ਜੀਵਾਂ ਨੂੰ ਦੇਖਣ ਆਇਆ ਹੈ। ਰਾਜਾ ਵਰਣ ਜੀ ਕਹਿਣ ਲੱਗੇ ਕਿ ਐ ਮੇਰੇ ਪ੍ਰੀਤਮ, ਜਿਹੜਾ ਬ੍ਰਹਮ ਗਿਆਨ ਤੁਸੀਂ ਮੈਨੂੰ ਦਿੱਤਾ ਹੈ, ਐਸਾ ਬ੍ਰਹਮ ਗਿਆਨ ਮੈਂ ਅੱਜ ਤੱਕ ਨਹੀਂ ਸੁਣਿਆ, ਨਾ ਕੋਈ ਆਪ ਜੈਸਾ ਦੇਖਿਆ ਹੈ ਤੇ ਨਾ ਕੋਈ ਅੱਜ ਤੱਕ ਸੁਣਿਆ ਹੈ। ਰਾਜਾ ਵਰਨ ਜੀ ਕਹਿਣ ਲੱਗਾ ਕਿ ਐ ਰਤਨਾਕਰ ਜੀ, ਤੁਸੀਂ ਆਪ ਹੀ ਇਸ ਤਰਲੋਕੀ ਦੇ ਸੁਆਮੀ, ਅੰਤਰਜਾਮੀ, ਮਾਲਕ ਪਾਲਕ ਜੀ ਹੋ। ਸਾਡੀ ਜੀਵਾਂ ਦੀ ਡੋਰ ਤੇਰੇ ਹੱਥਾਂ ਦੇ ਵਿੱਚ ਹੈ। ਜਿਸ ਤਰ੍ਹਾਂ ਤੂੰ ਜੀਵਾਂ ਦੇ ਮੁਕੱਦਰ ਵਿੱਚ ਲਿਖ ਦੇਵੇਂ, ਜੀਵਾਂ ਨੂੰ ਦੁਨੀਆ ਵਿੱਚ ਆ ਕੇ ਸੋ ਕੁਝ ਪ੍ਰਾਪਤ ਹੁੰਦਾ ਹੈ। ਰਾਜਾ ਵਰਣ ਜੀ ਕਹਿਣ ਲੱਗੇ ਕਿ ਐ ਨਿਰੰਕਾਰ ਜੀ, ਤੇਰੀ ਕਲਮ ਦਾ ਲਿਖਿਆ ਹੋਇਆ ਕਦੇ ਮਿਟ ਨਹੀਂ ਸਕਦਾ, ਭਾਵਾਂ ਸੂਰਜ ਦੂਸਰੇ ਪਾਸਿਓਂ ਚੜ੍ਹ ਜਾਵੇ। ਰਾਜਾ ਵਰਣ ਜੀ ਕਹਿਣ ਲੱਗਾ ਕਿ ਐ ਪਰਮੇਸ਼ਰ ਜੀ, ਜਿਸ ਦੇ ਭਾਗਾਂ ਵਿੱਚ ਤੂੰ ਸੁੱਖ ਲਿਖ ਦੇਵੇਂ ਤਾਂ ਉਸ ਜੀਵ ਨੂੰ ਦੁਨੀਆ ਵਿੱਚ ਆ ਕੇ ਸੁੱਖ ਹੀ ਮਿਲਦਾ ਹੈ। ਜਿਸ ਦੇ ਮੁਕੱਦਰ ਵਿੱਚ ਤੂੰ ਦੁੱਖ ਲਿਖ ਦਿੱਤਾ ਤੇ ਉਸ ਨੂੰ ਸੁੱਖ ਦੇਣ ਵਾਲਾ ਕੌਣ ਹੈ? ਐ ਮੇਰੇ ਮਾਲਕ, ਤੇਰੀ ਕੁਦਰਤ ਬੜੀ ਬੇਅੰਤ ਹੈ, ਕੁਝ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਸਭਨਾ ਨਾਥਾਂ ਸਿਰ ਇੱਕੋ ਨਾਥ ਹੈ, ਤੂੰ ਸਭਨਾ ਜੀਵਾਂ ਦਾ ਇੱਕੋ ਇਸ਼ਟ ਗੁਰੂ ਹੈ। ਐ ਮੇਰੇ ਸਗਲ ਸ੍ਰਿਸ਼ਟ ਨਾਥ ਜੀ, ਤੇਰੀ ਉਸਤਤ ਮੇਰੇ ਕੋਲੋਂ ਹੋ ਨਹੀਂ ਸਕਦੀ, ਇਤਨਾ ਤੂੰ ਵੱਡਾ ਦਾਤਾ ਹੈ। ਰਾਜਾ ਵਰਨ ਜੀ ਕਹਿਣ ਲੱਗੇ ਕਿ ਸਾਰੀ ਸ੍ਰਿਸ਼ਟੀ ਤੇਰੇ ਹੱਥ ਦੀ ਤਲੀ ਦੇ ਉੱਪਰ ਵਸ ਰਹੀ ਹੈ। ਐ ਮੇਰੇ ਕਰਤਾ ਜੀ, ਤੂੰ ਹੀ ਇੱਕ ਸਭਨਾ ਜੀਵਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲਾ ਹੈ ਤੇ ਸਭਨਾ ਚੰਦ ਸੂਰਜ ਤਾਰਿਆਂ ਦੇ ਉੱਪਰ ਤੇਰਾ ਇੱਕ ਅਮਨ ਰਾਜ ਹੈ। ਰਾਜਾ ਵਰਣ ਜੀ ਕਹਿਣ ਲੱਗੇ ਕਿ ਐ ਮੇਰੇ ਕਰਤਾਰ ਜੀ, ਜੀਵ ਜੰਤ ਤੇਰੀਆਂ ਖੇਡਾਂ ਹਨ। ਹਰ ਰੋਜ਼ ਤੂੰ ਅਨੇਕਾਂ ਹੀ ਘੜਦਾ ਹੈ ਤੇ ਅਨੇਕਾਂ ਹੀ ਢਾਹ ਦਿੰਦਾ ਹੈ। ਐ ਮੇਰੇ ਭਗਵਾਨ ਜੀ, ਸਭ ਜੀਵ ਜੰਤ ਤੇਰਾ ਹੀ ਦਿੱਤਾ ਖਾਂਦੇ ਹਨ। ਜਰੇ ਜਰੇ ਪੱਤਰ ਪੱਤਰ ਵਿੱਚ ਤੇਰਾ ਨੂਰ ਚਮਕ ਰਿਹਾ ਹੈ। ਦਾਣੇ ਦਾਣੇ ਦੇ ਵਿੱਚ ਤੂੰ ਰਮਿਆ ਹੋਇਆ ਹੈ। ਘਟ ਘਟ ਦੇ ਵਿੱਚ ਤੈਨੂੰ ਪ੍ਰਵੇਸ਼ ਡਿੱਠਾ ਹੈ। ਜੀਵ ਜੀਵ ਦੇ ਨਾਲ ਤੇਰਾ ਦਰਸ਼ਨ ਕਰ ਚੁੱਕਾ ਹਾਂ। ਰਾਜਾ ਵਰਣ ਜੀ ਕਹਿਣ ਲੱਗੇ ਕਿ ਐ ਪ੍ਰਭੂ ਜੀ, ਖੰਡਾਂ ਬ੍ਰਹਮੰਡਾਂ ਦੇ ਉੱਪਰ ਤੇਰੇ ਨਾਮ ਦੀਆਂ ਕਿਰਨਾਂ ਵਿਛੀਆਂ ਹੋਈਆਂ ਨੇ। ਐ ਵਿਧਾਤਾ ਜੀ, ਹਰ ਪਾਸੇ ਤੇਰਾ ਹੀ ਸਿਮਰਨ ਹੋ ਰਿਹਾ ਹੈ। ਐ ਮੇਰੇ ਦੀਨ ਦਿਆਲ ਗੋਪਾਲਣਾ, ਤੇਰਾ ਨਾਮ ਮੇਰੇ ਸਤੀ ਪਦਾਰਥ ਹਨ। ਤੂੰ ਸਾਰੇ ਸੰਸਾਰ ਦੀ ਜੀਵਨ ਮੁਕਤੀ ਤੇ ਕਲਿਆਣ ਹੈ। ਤੂੰ ਸਰਬ ਦਾ ਤਾਰਕ ਜਗਤ ਗੁਰੂ ਗੁਰਦੇਵ ਜੀ ਹੈ। ਐ ਰਘੁਨਾਥ ਜੀ, ਸਭ ਨਾਥਾਂ ਸਿਰ ਤੂੰ ਹੀ ਨਾਥ ਹੈ, ਤੂੰ ਹੀ ਨਿਮਾਣਿਆਂ ਦਾ ਮਾਣ ਹੈ, ਤੂੰ ਹੀ ਨਿਤਾਣਿਆਂ ਦਾ ਤਾਣ ਹੈ। ਐ ਮੇਰੇ ਜਗ ਜੀਵਣਾ, ਬ੍ਰਹਮਾ ਵਿਸ਼ਨੂੰ ਸ਼ੰਕਰ ਸ਼ੇਸ਼ ਗਣੇਸ਼ ਮਹੇਸ਼ ਤੇਰਾ ਹੀ ਸਾਥ ਸਾਥ ਸਿਮਰਨ ਕਰਦੇ ਹਨ। ਰਾਜਾ ਵਰਣ ਜੀ ਕਹਿਣ ਲੱਗਾ ਕਿ ਐ ਮੇਰੇ ਨਿਰੰਜਣ ਜੀ, ਜੰਗਲਾਂ ਦੇ ਵਿੱਚ ਪੰਛੀ ਲੋਕ ਵੀ ਤੈਨੂੰ ਤੂੰ ਹੀ ਤੂੰ ਹੀ ਕਹਿ ਕੇ ਸਤਿਕਾਰਦੇ ਹਨ। ਐ ਮੇਰੇ ਮਾਲਕ, ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਇਹ ਤੇਰੀਆਂ ਮਹਾਨ ਰੱਬੀ ਕਿਰਨਾਂ ਹਨ, ਜਿਨ੍ਹਾਂ ਕਿਰਨਾਂ ਵਿੱਚ ਦੀ ਤੇਰੀ ਰੌਸ਼ਨੀ ਦੁਨੀਆ ਦੇ ਕੋਨੇ ਕੋਨੇ ਪਰ ਪਹੁੰਚਦੀ ਹੈ। ਇੰਦਰ ਜੀ ਦੇ ਘਰ ਵਿੱਚ ਤੇਰੇ ਨਾਮ ਦੇ ਪਲ ਪਲ ਸੋਹਲੇ ਗਾਏ ਜਾਂਦੇ ਹਨ। ਤੂੰ ਸਰਬ ਕਲਾ ਦਾ ਗਿਆਤਾ ਦਾਤਾ ਵਿਧਾਤਾ ਜੀ ਹੈ। ਐ ਮੇਰੇ ਠਾਕਰ ਜੀ, ਮੈਂ ਤੇਰੇ ਕੋਲੋਂ ਹਰ ਵਕਤ ਇਹੀ ਮੰਗਦਾ ਹਾਂ, ਨਾ ਵਿਸਰੀ ਤੇ ਨਾ ਵਿਸਰਾਈਂ, ਆਪਣੀ ਭਗਤੀ ਲਾਈਂ ਸਦਾ ਕਾਲ ਮੈਨੂੰ ਆਪਣੇ ਪਵਿੱਤਰ ਚਰਨ ਕਮਲਾਂ ਨਾਲ ਜੋੜੀ ਰੱਖਣਾ। ਮੈਂ ਸਦਾ ਵਾਸਤੇ ਤੇਰੇ ਦਰ ਦਾ ਭਿਖਾਰੀ ਹਾਂ। ਐ ਮੇਰੇ ਲੋਕ ਪਾਲਕ ਅਲਖ ਨਿਰੰਜਣ ਜੀ, ਤੇਰੇ ਪਾਸੋਂ ਭਾਂਤ ਭਾਂਤ ਦੀਆਂ ਦਾਤਾਂ ਸੁਗਾਤਾਂ ਮਿਲ ਜਾਂਦੀਆਂ ਹਨ। ਤੂੰ ਸਦਾ ਸਲਾਮਤ ਕੁਦਰਤ ਦਾ ਵੱਡਾ ਕਾਦਰ ਹੈ। ਤੇਰੇ ਦਰ ਪਰ ਆਏ ਜੋ ਚਿਤ ਚਾਹੇ ਸੋ ਨਰ ਪਾਏ। ਤੇਰਾ ਘਰ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਦੇ ਨਾਲ ਭਰਿਆ ਹੋਇਆ ਹੈ। ਰਾਜਾ ਵਰਣ ਜੀ ਕਹਿਣ ਲੱਗੇ ਕਿ ਐ ਮੇਰੇ ਰੰਗਲੇ ਪ੍ਰੀਤਮ ਜੀ, ਤੂੰ ਮੇਰੀ ਬਣਤ ਬਣਾਈ ਹੈ ਤੇ ਮੈਂ ਹਰ ਦਮ ਤੇਰੀ ਬੰਦਨਾ ਕਰੂੰ। ਤੇਰਾ ਪਵਿੱਤਰ ਦਰਸ਼ਨ ਕਰਕੇ ਮੇਰੀ ਤਪ ਰਹੀ ਆਤਮਾ ਠੰਡੀ ਠਾਰ ਹੋ ਗਈ ਹੈ। ਮੈਂ ਕਿਰਤਾਰਥ ਹੋ ਗਿਆ ਹਾਂ। ਤੇਰਾ ਨਿਰੰਕਾਰ ਜੀ ਦਾ ਦਰਸ਼ਨ ਕਰਕੇ ਮੇਰੇ ਜਨਮਾਂ ਜਨਮਾਂ ਦੇ ਸੰਸੇ ਦੂਰ ਚਲੇ ਗਏ ਹਨ। ਮੇਰਾ ਜੀਵਨ ਜਨਮ ਸਫਲ ਹੋ ਗਿਆ ਹੈ। ਰਾਜਾ ਵਰਣ ਜੀ ਕਹਿਣ ਲੱਗੇ ਕਿ ਐ ਕਰਤਾ ਧਰਤਾ ਜੀ, ਬਹੁਤ ਵੱਡੇ ਭਾਗਾਂ ਵਾਲੇ ਪੁਰਸ਼ ਨੂੰ ਤੇਰਾ ਦਰਸ਼ਨ ਹੁੰਦਾ ਹੈ ਤੇ ਬਹੁਤ ਉੱਚੇ ਕਰਮਾਂ ਵਾਲੇ ਜੀਵ ਹਨ ਜੋ ਤੇਰਾ ਪਲ ਪਲ ਸਿਮਰਨ ਕਰਦੇ ਹਨ। ਐ ਮੇਰੇ ਨਰੈਣ ਜੀ, ਚੌਥਾ ਪਦ ਤੇਰਾ ਹਰਮੰਦਰ ਹੈ, ਜਿਸ ਜਗ੍ਹਾ ਪਰ ਤੇਰਾ ਡੇਰਾ ਵਸੇਰਾ ਹੈ। ਦੁਨੀਆ ਵਿੱਚ ਐਸਾ ਰੰਗ ਕੋਈ ਨਹੀਂ ਜਿਸ ਰੰਗ ਵਿੱਚ ਤੂੰ ਨਾ ਹੋਵੇਂ। ਜਿਸ ਵਕਤ ਰਾਜੇ ਵਰਣ ਜੀ ਨੇ ਰਤਨਾਕਰ ਜੀ ਦੀ ਉਸਤਤ ਇਸ ਤਰ੍ਹਾਂ ਕੀਤੀ, ਤਾਂ ਰਤਨਾਕਰ ਜੀ ਰਾਜੇ ਵਰਣ ਜੀ ਨੂੰ ਕਹਿਣ ਲੱਗੇ ਕਿ ਰਾਜਨ, ਤੂੰ ਧੰਨ ਹੈ ਜਿਹਨੂੰ ਸਾਡੇ ਨਾਲ ਗਿਆਨ ਗੋਸ਼ਟ ਕਰਨ ਦਾ ਪਹਿਲਾ ਸਮਾਂ ਮਿਲ ਗਿਆ ਹੈ। ਰਾਜਨ, ਤੇਰੇ ਨਾਲ ਗੱਲਾਂ ਕਰਕੇ ਮੈਨੂੰ ਵੀ ਬੇਅੰਤ ਖੁਸ਼ੀ ਹੋਈ ਹੈ। ਤੇਰਾ ਸਾਡੇ ਕੋਲ ਆਉਣਾ ਸਫਲ ਹੋ ਗਿਆ ਹੈ। ਸੋ ਅਸੀਂ ਤੇਰੇ ਨਾਲ ਕਿਸੇ ਵਕਤ ਵਾਅਦਾ ਕੀਤਾ ਸੀ ਕਿ ਕਿਤੇ ਨਾ ਕਿਤੇ ਤੈਨੂੰ ਸਾਡਾ ਇਨਸਾਨ ਦੇ ਰੂਪ ਵਿੱਚ ਦਰਸ਼ਨ ਹੋਵੇਗਾ। ਸੋ ਸਾਡਾ ਬਚਨ ਹੁਣ ਪੂਰਾ ਹੋਇਆ ਹੈ। ਰਾਜਨ, ਜੋ ਤੇਰੇ ਮਨ ਦੀ ਆਸਾ ਸੀ, ਸੋ ਹੁਣ ਪੂਰੀ ਹੋ ਚੁੱਕੀ ਹੈ। ਤੇਰੇ ਪਿਆਰ ਦੇ ਡੰਕੇ ਸਾਡੇ ਮਨ ਵਿੱਚ ਖੜਕ ਰਹੇ ਹਨ। ਇਸ ਮਾਤ ਲੋਕ ਦੀ ਧਰਤੀ ਉੱਤੇ ਤੂੰ ਸਾਡਾ ਪਹਿਲਾ ਸਿੱਖ ਹੈ। ਰਾਜਨ, ਅਸੀਂ ਤੈਨੂੰ ਅਸੀਸ ਦਿੰਦੇ ਹਾਂ ਕਿ ਜਿਹੜਾ ਜਿਹੜਾ ਪੁਰਸ਼ ਤੇਰਾ ਵੀ ਦਰਸ਼ਨ ਕਰੇਗਾ, ਸੋ ਵੀ ਸਵਰਗ ਲੋਕ ਵਿੱਚ ਚਲਾ ਜਾਵੇਗਾ। ਸੋ ਅੰਮ੍ਰਿਤ ਬਾਣੀ ਦਾ ਫਰਮਾਨ ਹੈ ਕਿ ਗੁਰਮੁਖਾ, ਅਸੀਂ ਤੈਨੂੰ ਇਹ ਬਚਨ ਦਿੰਦੇ ਹਾਂ ਕਿ ਜਿੱਥੇ ਵੀ ਤੂੰ ਸਾਨੂੰ ਯਾਦ ਕਰੇ, ਅਸੀਂ ਉੱਥੇ ਜਗ੍ਹਾ ਪਰ ਪਹੁੰਚ ਜਾਵਾਂਗੇ। ਨਿਰੰਕਾਰ ਜੀ ਕਹਿਣ ਲੱਗੇ, ਰਾਜਾ, ਸਾਡਾ ਤੇਰੇ ਉੱਪਰ ਬੜਾ ਦਿਲ ਹੈ, ਅਸੀਂ ਤੈਨੂੰ ਇਹ ਆਤਮਿਕ ਸ਼ਕਤੀ ਦਿੰਦੇ ਹਾਂ, ਜੋ ਕੁਝ ਤੂੰ ਸਾਡੇ ਪੈਰ ਦੀ ਤਲੇ ਵਿੱਚ ਡਿੱਠਾ ਸੀ, ਤੇ ਸੋ ਤੂੰ ਸਾਡੇ ਸੱਚਖੰਡ ਵਿੱਚ ਜਾ ਕੇ ਦੇਖ ਸਕਦਾ ਹੈ। ਜਦੋਂ ਤੇਰੀ ਰੂਹ ਕਰੇ ਤੂੰ ਉੱਡ ਕੇ ਚਲਾ ਜਾਵੀਂ। ਰਤਨਾਕਰ ਜੀ ਕਹਿਣ ਲੱਗੇ, ਰਾਜਾ, ਆਪਣੀ ਪਰਜਾ ਦੇ ਲੋਕਾਂ ਨੂੰ ਨਾਮ ਜਪਣ ਦਾ ਉਪਦੇਸ਼ ਦੇਣਾ ਕਿ ਨਾਮ ਜਪੇ ਬਿਨਾ ਭਵਜਲ ਸਾਗਰ ਨੂੰ ਪਾਰ ਨਹੀਂ ਕੀਤਾ ਜਾ ਸਕਦਾ। ਜਿੱਥੇ ਜਿੱਥੇ ਤੂੰ ਜਾਵੇਂ, ਸਾਡੇ ਜੀਵਾਂ ਨੂੰ ਇਹੀ ਉਪਦੇਸ਼ ਕਰਨਾ ਕਿ ਆਪ ਜਪਣਾ ਤੇ ਹੋਰਾਂ ਦੇ ਕੋਲੋਂ ਸਾਡਾ ਨਾਮ ਜਪਾਉਣਾ, ਸਾਡੇ ਦੱਸੇ ਹੋਏ ਮਾਰਗ ਉੱਤੇ ਆਪ ਚੱਲਣਾ ਤੇ ਪਰਜਾ ਦੇ ਲੋਕਾਂ ਨੂੰ ਚਲਾਉਣਾ, ਕਿਸੇ ਵੀ ਜੀਵ ਨੂੰ ਰਾਹੋਂ ਕੁਰਾਹ ਨਹੀਂ ਪੈਣ ਦੇਣਾ। ਆਪਣੀ ਦੁਨੀਆ ਵਿੱਚ ਜਾ ਕੇ ਸਾਡਾ ਦੱਸਿਆ ਹੋਇਆ ਨਾਮ ਸਭਨਾਂ ਨੂੰ ਸੁਣਾ ਸੁਣਾ ਕੇ ਤੇ ਭਵਜਲ ਸਾਗਰ ਵਿੱਚੋਂ ਪਾਰ ਕਰੀਂ। ਅਸੀਂ ਹਰ ਵਕਤ ਤੇਰੇ ਅੰਗ ਸੰਗ ਰਹਾਂਗੇ ਰਾਜਨ, ਤੂੰ ਸਾਡੀ ਗੱਲ ਉੱਤੇ ਪੱਕਾ ਭਰੋਸਾ ਰੱਖੀਂ ਤੇ ਭਰੋਸਾ ਰੱਖਣਾ, ਤੇਰੇ ਸਾਰੇ ਮਨੋਰਥ ਸਿੱਧ ਹੋ ਜਾਣਗੇ। ਜੋ ਕੁਝ ਤੂੰ ਸਾਡੇ ਕੋਲੋਂ ਮੰਗੇਗਾ, ਅਸੀਂ ਤੈਨੂੰ ਸੋ ਕੁਝ ਦੇਵਾਂਗੇ। ਜਿਸ ਵਕਤ ਰਤਨਾਕਰ ਜੀ ਨੇ ਰਾਜੇ ਵਰਨ ਜੀ ਨੂੰ ਕਿਹਾ, ਤਾਂ ਰਾਜਾ ਵਰਨ ਰਾਜੇ ਵਰਣ ਜੀ ਨੂੰ ਕਹਿਣ ਲੱਗਾ ਕਿ ਰਾਜਾ, ਤੂੰ ਧੰਨ ਹੈ, ਮਾਤਾ ਜੀ ਵੀ ਧੰਨ ਹਨ ਜਿਨ੍ਹਾਂ ਨੂੰ ਐਸੇ ਅਮੋਲਕ ਰਤਨ ਪ੍ਰਾਪਤ ਹੋਇਆ ਹੈ। ਜੇ ਆਪ ਜੈਸੇ ਮਹਾਨ ਮਹਾਪੁਰਖ ਇਸ ਦੁਨੀਆ ਵਿੱਚ ਨਾ ਹੁੰਦੇ, ਤਾਂ ਮਾਤ ਲੋਕ ਦੇ ਵਿੱਚ ਨਰੈਣ ਜੀ ਨੇ ਕਿਸ ਦੇ ਘਰ ਵਿੱਚ ਪ੍ਰਗਟ ਹੋਣਾ ਸੀ? ਪਤਾਲਪੁਰੀ ਦਾ ਰਾਜਾ ਵਰਨ ਕਹਿਣ ਲੱਗਾ ਕਿ ਐ ਰਾਜਾ, ਆਪ ਲੋਕ ਬਹੁਤ ਵੱਡੇ ਤੇਜ ਪ੍ਰਤਾਪ ਵਾਲੇ ਮਹਾਤਮਾ ਪਰਮਾਤਮਾ ਹੋ, ਦੇਵਤੇ ਹੋ, ਜੁਗ ਜੁਗ ਪੂਜਣ ਯੋਗ ਹੋ, ਜਿਨ੍ਹਾਂ ਦੇ ਘਰ ਦੇ ਵਿੱਚ ਆਪ ਨਿਰੰਕਾਰ ਜੀ ਨੇ ਪਵਿੱਤਰ ਚਰਨ ਕਮਲ ਪਾਏ ਹਨ। ਐਸਾ ਅਮੋਲਕ ਹੀਰਾ ਉਸ ਇਨਸਾਨ ਨੂੰ ਪ੍ਰਾਪਤ ਹੋ ਸਕਦਾ ਹੈ ਜਿਹੜਾ ਪੁਰਸ਼ ਪਰਮਾਤਮਾ ਦਾ ਸਿਮਰਨ ਕਰਕੇ ਆਪ ਵੀ ਹੀਰਾ ਬਣ ਚੁੱਕਾ ਹੋਵੇ। ਰਾਜਾ ਵਰਨ ਇਸ ਤਰ੍ਹਾਂ ਦੀਆਂ ਭਿੰਨੀਆਂ ਭਿੰਨੀਆਂ ਗੱਲਾਂ ਕਰਕੇ ਰਤਨਾਕਰ ਜੀ ਦੇ ਪਵਿੱਤਰ ਚਰਨ ਕਮਲਾਂ ਉੱਪਰ ਢਹਿ ਗਿਆ। ਮਨ ਦੇ ਵਿੱਚ ਖੁਸ਼ੀਆਂ ਦੇ ਕਰੋੜਾਂ ਸੂਰਜ ਚੜ੍ਹ ਗਏ ਤੇ ਮਨ ਚੰਦਰਮਾ ਦੇਵਤੇ ਦੇ ਵਾਂਗਰ ਠੰਡਾ ਠਾਰ ਹੋ ਗਿਆ, ਲੂੰ ਲੂੰ ਹਰਾ ਹੋ ਗਿਆ। ਰੱਬ ਦੇ ਦਰਸ਼ਨਾਂ ਨੇ ਦੇਹੀ ਦੀ ਕਲਿਆਣ ਕਰ ਦਿੱਤੀ। ਕੋਟ ਕੋਟ ਜਨਮਾਂ ਦੀ ਮੈਲ ਉਤਰ ਗਈ। ਜਿਸ ਵਕਤ ਰਾਜੇ ਵਰਨ ਜੀ ਨੇ ਤਰ੍ਹਾਂ ਤਰ੍ਹਾਂ ਦੇ ਮਿੱਠੇ ਮਿੱਠੇ ਬਚਨਾਂ ਦੇ ਵਿੱਚ ਰਤਨਾਕਰ ਜੀ ਦੀ ਬੇਅੰਤ ਉਸਤਤ ਕੀਤੀ, ਤਾਂ ਰਤਨਾਕਰ ਜੀ ਰਾਜੇ ਵਰਨ ਜੀ ਨੂੰ ਕਹਿਣ ਲੱਗੇ, ਰਾਜਨ, ਅੱਜ ਤੋਂ ਤੂੰ ਸਾਡਾ ਪੱਕਾ ਸਿੱਖ ਹੋ ਗਿਆ ਹੈ। ਸਾਡੇ ਦੱਸੇ ਹੋਏ ਮਾਰਗ ਪਰ ਚੱਲਣਾ ਤੇ ਸਭਨਾਂ ਜੀਵਾਂ ਦੇ ਨਾਲ ਇੱਕੋ ਜਿਹਾ ਪਿਆਰ ਕਰਨਾ। ਸਦਾ ਕਾਲ ਤੇਰੀ ਜੈ ਜੈਕਾਰ ਦੇ ਦੁਨੀਆ ਵਿੱਚ ਡੰਕੇ ਖੜਕਦੇ ਰਹਿਣਗੇ। ਆਪ ਨਾਮ ਜਪਣਾ ਤੇ ਲੋਕਾਂ ਦੇ ਕੋਲੋਂ ਸਾਡਾ ਨਾਮ ਜਪਾਉਣਾ, ਕੋਈ ਭੁੱਲ ਨਹੀਂ ਕਰਨੀ। ਸੱਚੀ ਆਤਮਾ ਨਾਲ ਮੇਰਾ ਪਿਆਰ ਹੁੰਦਾ ਹੈ। ਸਾਨੂੰ ਸਾਹ ਸਾਹ ਯਾਦ ਰੱਖਣਾ, ਜਿੱਥੇ ਵੀ ਸਾਨੂੰ ਤੂੰ ਯਾਦ ਕਰੇਗਾ, ਅਸੀਂ ਇੱਕਦਮ ਉੱਥੇ ਹਾਜ਼ਰ ਹੋ ਜਾਵਾਂਗੇ। ਰਤਨਾਕਰ ਜੀ ਕਹਿਣ ਲੱਗੇ ਕਿ ਐ ਰਾਜਾ ਜੀ, ਤੂੰ ਸਾਨੂੰ ਆਪਣੇ ਕੋਲ ਹੀ ਸਮਝਣਾ। ਪਰਮਾਤਮਾ ਪਲ ਪਲ ਆਪਣੇ ਭਗਤਾਂ ਦੇ ਕੋਲ ਹੁੰਦਾ ਹੈ। ਜਿਹੜੇ ਮਨਮੁਖ ਲੋਕ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਪਰਮਾਤਮਾ ਉਹਨਾਂ ਪੁਰਸ਼ਾਂ ਦੇ ਕੋਲੋਂ ਦੂਰ ਹੁੰਦਾ ਹੈ। ਰਤਨਾਕਰ ਜੀ ਕਹਿੰਦੇ ਨੇ ਕਿ ਰਾਜਨ, ਸਾਨੂੰ ਮਾਇਆ ਦੀ ਲੋੜ ਨਹੀਂ, ਸਾਨੂੰ ਤਾਂ ਤੇਰੇ ਪ੍ਰੇਮ ਦੀ ਲੋੜ ਹੈ। ਜਿਹੜਾ ਜੀਵ ਸਾਡੇ ਨਾਲ ਪ੍ਰੇਮ ਕਰੇ, ਸੋਈ ਸਾਨੂੰ ਪਾ ਸਕਦਾ ਹੈ। ਪਰਮਾਤਮਾ ਦਾ ਨਾਮ ਮੁੱਲ ਨਹੀਂ ਵਿਕਦਾ। ਇਹ ਭਗਤ ਭੰਡਾਰਾ ਭਗਤ ਜਨਾਂ ਨੂੰ ਮਾਇਆ ਖਰਚੇ ਤੋਂ ਬਿਨਾਂ ਹੀ ਮਿਲ ਜਾਂਦਾ ਹੈ। ਪ੍ਰੇਮ ਦੀ ਮਾਇਆ ਕਦੇ ਮੁੱਕਦੀ ਨਹੀਂ, ਸਦਾ ਵਾਸਤੇ ਭੰਡਾਰੇ ਭਰਪੂਰ ਰਹਿੰਦੇ ਹਨ। ਘਰ ਵਿੱਚ ਕੋਈ ਟੋਟ ਨਹੀਂ ਰਹਿੰਦੀ। ਘਰ ਦੇ ਵਿੱਚ ਹਰ ਵਕਤ ਨੌ ਨਿਧਾਂ ਤੇ 12 ਸਿੱਧਾਂ ਰਹਿੰਦੀਆਂ ਹਨ। ਰਾਜਨ, ਨਾਮ ਸਿਮਰਨ ਦੇ ਵਿੱਚ ਬਹੁਤ ਬਰਕਤਾਂ ਹੁੰਦੀਆਂ ਹਨ। ਮੋਹ ਮਮਤਾ ਦੀ ਮਾਇਆ ਸਾਡੀ ਹੱਟ ਵਿੱਚ ਨਹੀਂ ਚੱਲਦੀ। ਜਿਸ ਵਕਤ ਰਤਨਾਕਰ ਜੀ ਨੇ ਰਾਜੇ ਵਰਨ ਜੀ ਨੂੰ ਇਸ ਤਰ੍ਹਾਂ ਹੋਰ ਗਿਆਨ ਦਿੱਤਾ, ਤਾਂ ਰਾਜਾ ਵਰਨ ਰਤਨਾਕਰ ਜੀ ਦਾ ਬੜਾ ਯਸ਼ ਕਰਨ ਲੱਗਾ, ਧੰਨ ਧੰਨ ਜੈ ਜੈਕਾਰ ਦੇ ਜੈਕਾਰੇ ਲਗਾਉਣ ਲੱਗਾ। ਰਾਜੇ ਵਰਨ ਜੀ ਨੇ ਰਾਜੇ ਵਰਨ ਜੀ ਪਾਸੋਂ ਮੰਗ ਕੀਤੀ ਕਿ ਰਾਜਨ, ਜੋ ਮੇਰੇ ਨਾਲ ਮੇਰੀ ਸੈਨਾ ਆਈ ਹੈ ਤੇ ਉਹਨਾਂ ਨੂੰ ਵੀ ਰਤਨਾਕਰ ਜੀ ਦਾ ਦਰਸ਼ਨ ਕਰਾਇਆ ਜਾਵੇ। ਰਾਜੇ ਵਰਨ ਜੀ ਨੇ ਰਾਜੇ ਵਰਨ ਦੀ ਜਦੋਂ ਮੰਗ ਪ੍ਰਵਾਨ ਕਰ ਲਈ, ਤਾਂ ਮਾਤਾ ਜੀ ਵੀ ਇਸ ਗੱਲ ਨਾਲ ਸਹਿਮਤ ਹੋ ਗਈ ਕਿ ਇਹ ਕੋਈ ਬੁਰੀ ਬਾਤ ਨਹੀਂ। ਜੇ ਰਾਜਾ ਵਰਨ ਇਸ ਤਰ੍ਹਾਂ ਕਰਨਾ ਲੋੜਦਾ ਹੈ, ਤਾਂ ਇਹਦੀ ਮੰਗ ਸਾਨੂੰ ਜ਼ਰੂਰ ਸਵੀਕਾਰ ਕਰਨੀ ਚਾਹੀਦੀ ਹੈ। ਜਿਸ ਵਕਤ ਰਾਜੇ ਵਰਨ ਜੀ ਨੇ ਮੰਗ ਪ੍ਰਵਾਨ ਕਰ ਲਈ, ਰਾਜੇ ਵਰਨ ਜੀ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਮੇਰੀ ਸੈਨਾ ਵੀ ਰਤਨਾਕਰ ਜੀ ਦਾ ਦਰਸ਼ਨ ਕਰ ਲਵੇਗੀ। ਇਸ ਤਰ੍ਹਾਂ ਲੱਕੜ ਦੇ ਨਾਲ ਲੋਹਾ ਵੀ ਤਰ ਜਾਂਦਾ ਹੈ। ਜਿਸ ਵਕਤ ਮੇਰੀ ਸੈਨਾ ਸੱਚੇ ਨਿਰੰਕਾਰ ਜੀ ਦਾ ਦਰਸ਼ਨ ਕਰ ਲਵੇਗੀ, ਤਪਦੀ ਆਤਮਾ ਨੂੰ ਠੰਡ ਮਿਲ ਜਾਵੇਗੀ, ਜਨਮਾਂ ਜਨਮਾਂ ਦੀ ਭੁੱਖ ਪਿਆਸ ਮਿਟ ਜਾਵੇਗੀ ਤੇ ਮੁੜ ਕੇ 84 ਲੱਖ ਜੂਨਾਂ ਦੇ ਚੱਕਰ ਵਿੱਚ ਵਾਰ-ਵਾਰ ਘੁੰਮਣਾ ਨਹੀਂ ਪਵੇਗਾ। ਰਾਜੇ ਵਰਨ ਜੀ ਨੂੰ ਇਸ ਗੱਲ ਦੀ ਮਹਾਨ ਖੁਸ਼ੀ ਸੀ ਕਿ ਮੇਰਾ ਤਾਂ ਉਧਾਰ ਹੋ ਗਿਆ ਹੈ, ਮੇਰੇ ਨਾਲ ਆਈ ਸੈਨਾ ਦਾ ਵੀ ਉਧਾਰ ਹੋ ਜਾਵੇ। ਉਹੀ ਰੱਬ ਦਾ ਪੂਰਾ ਭਗਤ ਹੁੰਦਾ ਹੈ ਜਿਹੜਾ ਸਾਰੇ ਜੀਵਾਂ ਦਾ ਭਲਾ ਲੋੜੇ ਤੇ ਸਰਬੱਤ ਦਾ ਭਲਾ ਮੰਗਣ ਦੇ ਵਿੱਚ ਆਪਣਾ ਵੀ ਭਲਾ ਹੋ ਜਾਂਦਾ ਹੈ। ਤੇ ਆਪਣਾ ਭਲਾ ਤਾਂ ਹਰ ਕੋਈ ਮੰਗਦਾ ਹੈ, ਜਿਹੜਾ ਦੂਸਰੇ ਦਾ ਵੀ ਭਲਾ ਮੰਗੇ ਉਹ ਰੱਬ ਨੂੰ ਬਹੁਤ ਪਿਆਰਾ ਲੱਗਦਾ ਹੈ। ਰੱਬ ਉਸ ਇਨਸਾਨ ਦੇ ਨਾਲ ਪਿਆਰ ਕਰਦਾ ਹੈ ਜਿਹੜਾ ਉਹਦੇ ਜੀਵਾਂ ਦੇ ਨਾਲ ਪੂਰਾ ਪਿਆਰ ਕਰੇ। ਰਾਜੇ ਵਰਨ ਜੀ ਦੀ ਇਹ ਬਹੁਤ ਵੱਡੀ ਵਿਚਾਰ ਸੀ ਕਿ ਮੇਰੇ ਨਾਲ ਆਈ ਸੈਨਾ ਦਾ ਵੀ ਰਤਨਾਕਰ ਜੀ ਦਾ ਦਰਸ਼ਨ ਕਰ ਲਵੇ, ਉਹਨਾਂ ਦੀ ਆਤਮਾ ਦੀ ਕਲਿਆਣ ਹੋ ਜਾਵੇ, ਉਹ ਵੀ ਕਿਦਾਰਥ ਹੋ ਜਾਣ। ਮਨਮੁਖ ਜੀਵ ਹਰ ਵਕਤ ਪਰਮਾਤਮਾ ਦੇ ਕੋਲੋਂ ਆਪਣੀ ਸੁੱਖ ਲੋੜਦਾ ਹੈ, ਦੂਸਰੇ ਦਾ ਹਰ ਵਕਤ ਬੁਰਾ ਲੋੜਦਾ ਹੈ। ਜਿਹੜਾ ਪਰਮਾਤਮਾ ਦੇ ਭਜਨੀਕ ਪੁਰਸ਼ ਹੁੰਦੇ ਹਨ, ਉਹ ਸਦਾ ਕਾਲ ਸਰਬੱਤ ਦਾ ਭਲਾ ਲੋੜਦੇ ਹਨ। ਸਰਬੱਤ ਦਾ ਭਲਾ ਲੋੜਨ ਵਾਲੇ ਭਗਤਾਂ ਦਾ ਪਹਿਲਾਂ ਆਪਣਾ ਭਲਾ ਹੁੰਦਾ ਹੈ, ਫਿਰ ਉਹਦਾ ਭਲਾ ਹੁੰਦਾ ਹੈ ਜਿਨ੍ਹਾਂ ਦਾ ਭਲਾ ਪਰਮਾਤਮਾ ਕੋਲੋਂ ਮੰਗਿਆ ਜਾਵੇ। ਪਰਮਾਤਮਾ ਦੇ ਘਰ ਦੇ ਵਿੱਚ ਇਹ ਸਭ ਤੋਂ ਵੱਡੀ ਘਾਲ ਹੈ ਜੋ ਸਰਬੱਤ ਦਾ ਭਲਾ ਮੰਗਣਾ, ਇਹ ਵੀ ਇੱਕ ਮਹਾਨ ਭਗਤੀ ਹੈ। ਜਿਨ੍ਹਾਂ ਦੇ ਮਗਰ ਸ਼ੈਤਾਨ ਲੱਗ ਜਾਂਦਾ ਹੈ, ਉਹ ਕਦੋਂ ਸਰਬੱਤ ਦਾ ਭਲਾ ਮੰਗਦੇ ਹਨ? ਭਲਾ ਤਾਂ ਸਰਬੱਤ ਦਾ ਉਹ ਮੰਗਦੇ ਨੇ ਜਿਹੜੇ ਸ਼ੈਤਾਨ ਦੀ ਦਾੜ ਤੋਂ ਬਚੇ ਹੋਏ ਹਨ। ਜਿਸ ਆਤਮਾ ਦੇ ਵਿੱਚ ਸ਼ੈਤਾਨ ਵਸ ਰਿਹਾ ਹੈ, ਉਹ ਆਤਮਾ ਸੜ ਕੇ ਕੋਲਾ ਹੋ ਚੁੱਕੀ ਹੁੰਦੀ ਹੈ। ਜਿਸ ਆਤਮਾ ਨੂੰ ਸ਼ੈਤਾਨ ਦੰਦ ਮਾਰ ਜਾਵੇ, ਉਹ ਆਤਮਾ ਕਦੇ ਵੀ ਪਰਮਾਤਮਾ ਦੇ ਨਾਲ ਨਹੀਂ ਜੁੜ ਸਕਦੀ। ਉਹ ਸਦਾ ਵਾਸਤੇ ਪਰਮਾਤਮਾ ਨਾਲੋਂ ਵਿਛੜੀ ਰਹਿੰਦੀ ਹੈ ਤੇ ਮੁੜ ਕੇ ਪਰਮਾਤਮਾ ਦੇ ਨਾਲ ਮਿਲਣ ਵਾਸਤੇ ਇਹਨੂੰ ਨਾਮ ਸਿਮਰਨ ਦੀ ਲੋੜ ਹੈ। ਰਾਜੇ ਵਰਨ ਜੀ ਦੀ ਇੱਛਾ ਅਨੁਸਾਰ ਰਤਨਾਕਰ ਜੀ ਦਾ ਰਥ ਸਾਰੀ ਰਤਨਾਪੁਰੀ ਦੀ ਪਰਕਰਮਾ ਕਰਕੇ ਰਾਜੇ ਵਰਨ ਜੀ ਦੀ ਸੈਨਾ ਦੇ ਕੋਲ ਪਹੁੰਚ ਗਿਆ।
ਤੇ ਅੱਗੇ ਸੈਨਾ ਖੜੀ ਰਤਨਾਕਰ ਜੀ ਦੀ ਇੰਤਜ਼ਾਰ ਕਰ ਰਹੀ ਸੀ। ਉਥੇ ਜਾ ਕੇ ਰਾਜੇ ਵਰਜੇ ਨੇ ਆਪਣਾ ਰਥ ਖੜਾ ਕਰ ਦਿੱਤਾ। ਸਾਰੀ ਦੀ ਸਾਰੀ ਜਮਾਤ ਉੱਥੇ ਖੜੀ ਹੋ ਗਈ। ਤਰ੍ਹਾਂ ਤਰ੍ਹਾਂ ਦੇ ਰੰਗ ਰਾਗ ਹੋ ਰਹੇ ਹਨ, ਬੀਨਾਂ, ਢੋਲਕਾਂ, ਮਰਦੰਗ, ਤੂਤੀਆਂ, ਸ਼ਹਿਨਾਈਆਂ, ਤਮੂਰ, ਚਿਮਟੇ, ਛੈਣੇ ਖੜਕ ਰਹੇ ਹਨ। ਹਰ ਪਾਸੇ ਸਾਜ਼ਾਂ ਦੀਆਂ ਧੁਨਕਾਰਾਂ ਪੈਂਦੀਆਂ ਨੇ। ਐਸਾ ਪ੍ਰਮਾਤਮਾ ਦੇ ਜਸ ਦੇ ਵਿੱਚ ਮੁਜਰਾ ਹੋਇਆ। ਝਾਂਜਰਾਂ ਦੇ ਛਣਕਾਟੇ ਪੈਂਦੇ ਦੂਰ ਦੂਰ ਤੱਕ ਸੁਣ ਰਹੇ ਹਨ। ਇੰਦਰ ਦੀਆਂ ਪਰੀਆਂ ਆ ਕੇ ਨਾਚ ਕਰਨ ਲੱਗੀਆਂ। ਰਤਨਾਕਰ ਜੀ ਤੋਂ ਬਿਨਾਂ ਇਹ ਨੂਰੀ ਜਮਾਤ ਹੋਰ ਕਿਸੇ ਨੂੰ ਨਹੀਂ ਦਿਸਦੀ। ਛਣਕਾਟੇ ਪੈਂਦੇ ਸੁਣ ਰਹੇ ਹਨ। ਇੰਦਰ, ਪਰੀਆਂ, ਦੇਵਤੇ, ਗੰਧਰਵ ਲੋਕ ਕਰਤਾਰ ਜੀ ਦਾ ਸਵਾਗਤ ਕਰਨ ਵਾਸਤੇ ਸਭ ਚੱਲ ਆਏ। ਰਤਨਾਕਰ ਜੀ ਆਪਣੇ ਸੋਨੇ ਦੇ ਰਥ ਉੱਪਰ ਬੈਠੇ ਹੋਏ ਹਨ। ਬਿਰਛਾਂ ਦੇ ਉੱਪਰ ਬੈਠੇ ਹੋਏ ਪੰਛੀ ਝੁਕ ਝੁਕ ਕੇ ਰਤਨਾਕਰ ਜੀ ਵੱਲ ਦੇਖ ਰਹੇ ਨੇ। ਰਤਨਾਕਰ ਜੀ ਦਾ ਦਰਸ਼ਨ ਕਰਕੇ ਆਪਸ ਵਿੱਚ ਸੁੰਦਰ ਸੁੰਦਰ ਬੋਲੀਆਂ ਬੋਲਦੇ ਹਨ। ਉੱਪਰੋਂ ਫੁੱਲਾਂ ਦੀ ਵਰਖਾ ਹੋ ਰਹੀ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਆਕਾਸ਼ ਮਾਰਗ ਦੇ ਵਿੱਚ ਕੋਈ ਕੋਈ ਬੱਦਲ ਹੈ। ਇੱਕ ਪਾਸੇ ਸਤਰੰਗੜੀ ਪੀਂਘ ਪਈ ਹੋਈ ਹੈ। ਚੰਦਰਮਾ ਸੂਰਜ ਦੇਵਤੇ ਨੂੰ ਕਹਿ ਰਿਹਾ ਹੈ ਕਿ ਤੂੰ ਬੱਦਲਾਂ ਹੇਠ ਰਹੀਂ, ਮੈਂ ਵੀ ਪਰਮਾਤਮਾ ਦਾ ਦਰਸ਼ਨ ਕਰਨਾ ਹੈ, ਕਿਉਂਕਿ ਤੇਰੀ ਜਾਸਤੀ ਰੋਸ਼ਨੀ ਵਿੱਚ ਦੀ ਮੈਥੋਂ ਮਾਤ ਲੋਕ ਦੇ ਵੱਲ ਦੇਖ ਨਹੀਂ ਹੁੰਦਾ। ਸਭ ਥਾਵਾਂ ਚਮਕ ਉੱਠਦੀਆਂ ਹਨ ਤੇ ਤੂੰ ਬੱਦਲਾਂ ਹੇਠ ਰਹੀਂ ਤੇ ਆਪਣੀ ਰੋਸ਼ਨੀ ਨੂੰ ਬੰਦ ਕਰ ਲੈ। ਜਿਸ ਵਕਤ ਤੇਰੀਆਂ ਤੱਤੀਆਂ ਕਿਰਨਾਂ ਮਾਤ ਲੋਕ ਦੇ ਵਿੱਚ ਪੈਂਦੀਆਂ ਹਨ, ਉਸ ਵਕਤ ਮੇਰੀਆਂ ਅੱਖਾਂ ਮੀਚੀਆਂ ਜਾਂਦੀਆਂ ਹਨ। ਇਤਨਾ ਵੱਡਾ ਤੇਰਾ ਤੇਜ ਪ੍ਰਤਾਪ ਹੈ। ਪਰੀਆਂ ਦੀ ਰਾਣੀ ਆਕਾਸ਼ ਮਾਰਗ ਦੇ ਵਿੱਚ ਖੜੀ ਹੋਈ ਹੈ, ਜੋ ਕਰਤਾਰ ਜੀ ਦੇ ਸਿਰ ਦੇ ਉੱਪਰ ਫੁੱਲਾਂ ਦੀ ਵਰਖਾ ਕਰ ਰਹੀ ਹੈ। ਸਾਰੀ ਸੈਨਾ ਨੂੰ ਇੱਕ ਪੰਗਤ ਵਿੱਚ ਖੜੀ ਕਰਕੇ ਤੇ ਸਭ ਸੈਨਾ ਨੂੰ ਰਤਨਾਕਰ ਜੀ ਦਾ ਦਰਸ਼ਨ ਕਰਾਇਆ ਗਿਆ। ਜਿਸ ਜਿਸ ਇਨਸਾਨ ਦੇ ਉੱਪਰ ਆਦਿ ਪੁਰਖ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਦੀ ਨਜ਼ਰ ਪੈਂਦੀ ਹੈ, ਉਹਨਾਂ ਦੇ ਜਨਮਾਂ ਜਨਮਾਂ ਦੇ ਰੋਗ ਸੋਗ ਦੁੱਖ ਦਰਦ ਦੂਰ ਹੁੰਦੇ ਜਾਂਦੇ ਹਨ। ਰਤਨਾਕਰ ਜੀ ਦੀ ਰੱਬੀ ਨੂਰ ਦੇ ਵੱਲ ਦੇਖ ਦੇਖ ਕੇ ਸਭ ਸੈਨਾ ਦੇ ਸਿਰ ਝੁਕੇ ਜਾ ਰਹੇ ਹਨ।
ਰਤਨਾਕਰ ਜੀ ਨੂੰ ਸਾਰੇ ਕਹਿ ਰਹੇ ਹਨ ਕਿ ਮਹਾਰਾਜ, ਤੂੰ ਬੜਾ ਬੇਅੰਤ ਹੈ, ਤੇਰੀਆਂ ਕੁਦਰਤਾਂ ਬੜੀਆਂ ਅਪਾਰ ਹਨ, ਕੁਝ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਵੱਡਾ ਅਗਮਾ ਗੋਚਰ ਹੈ, ਤੂੰ ਸਭਨਾ ਨਾਥਾਂ ਸਿਰ ਇੱਕੋ ਨਾਥ ਹੈ। ਐ ਪਾਰ ਬ੍ਰਹਮ ਜੀ, ਤੂੰ ਧੰਨ ਹੈ, ਤੂੰ ਧੰਨ ਹੈ, ਤੇਰੀ ਕੁਦਰਤ ਬੜੀ ਨਿਆਰੀ ਹੈ। ਤੂੰ ਸਰਬ ਕਲਾ ਕਾ ਗਿਆਤਾ ਦਾਤਾ ਜੀ ਹੈ। ਸਭ ਜੀਵ ਜੰਤ ਤੇਰਾ ਦਿੱਤਾ ਭੋਜਨ ਖਾਂਦੇ ਹਨ। ਸਭਨਾ ਜੀਵਾਂ ਦੀਆਂ ਡੋਰਾਂ ਤੇਰੇ ਹੱਥਾਂ ਦੇ ਵਿੱਚ ਹਨ। ਤੇਰੀ ਕਲਮ ਸਭਨਾ ਜੀਵਾਂ ਦੇ ਮੁਕੱਦਰਾਂ ਨੂੰ ਲਿਖਦੀ ਹੈ। ਜੋ ਕੁਝ ਤੂੰ ਜੀਵਾਂ ਦੇ ਮੁਕੱਦਰਾਂ ਦੇ ਵਿੱਚ ਲਿਖ ਦੇਵੇਂ, ਜੀਵਾਂ ਨੂੰ ਦੁਨੀਆ ਵਿੱਚ ਆ ਕੇ ਸੋ ਕੁਝ ਪ੍ਰਾਪਤ ਹੁੰਦਾ ਹੈ। ਐ ਕਰਤਾਰ ਜੀ, ਤੇਰਾ ਦਿੱਤਾ, ਤੇਰਾ ਲਿਖਿਆ ਹੋਇਆ ਕਿਸੇ ਕੋਲੋਂ ਮਿਟਾਇਆ ਨਹੀਂ ਜਾ ਸਕਦਾ। ਭਾਵੇਂ ਕੋਈ ਸੈਂਕੜੇ ਯਤਨ ਕਰ ਲਵੇ, ਜਿਸ ਦੇ ਭਾਗਾਂ ਵਿੱਚ ਤੂੰ ਰਾਜ ਕਰਨਾ ਲਿਖ ਦੇਵੇਂ, ਉਹਨੂੰ ਕੋਈ ਫਕੀਰ ਨਹੀਂ ਬਣਾ ਸਕਦਾ, ਉਹ ਰਾਜ ਹੀ ਕਰੇਗਾ। ਤੇ ਜਿਹਦੇ ਭਾਗਾਂ ਵਿੱਚ ਦਰ ਦਰ ਤੋਂ ਭੀਖ ਮੰਗਣੀ ਲਿਖ ਦੇਵੇਂ, ਉਸ ਨੂੰ ਕੋਈ ਅਮੀਰ ਨਹੀਂ ਬਣਾ ਸਕਦਾ, ਉਹ ਸਦਾ ਵਾਸਤੇ ਫਕੀਰ ਹੀ ਰਹੇਗਾ। ਰਾਜੇ ਵਰਨ ਜੀ ਨੇ ਆਪਣੀ ਸੈਨਾ ਦੇ ਜਵਾਨਾਂ ਨੂੰ ਹੁਕਮ ਦੇ ਦਿੱਤਾ ਕਿ ਰਤਨਾਕਰ ਜੀ ਦੇ ਪਵਿੱਤਰ ਚਰਨ ਕਮਲਾਂ ਦੀ ਧੂੜੀ ਚੱਕ ਕੇ ਆਪਣੇ ਮਸਤਕ ਦੇ ਉੱਪਰ ਲਾਓ, ਕਿਉਂਕਿ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਨਿਰੰਕਾਰ ਜੀ ਦਾ ਦਰਸ਼ਨ ਕਰਨ ਦਾ ਸਾਡੇ ਮੁਕੱਦਰ ਦੇ ਵਿੱਚ ਇਹ ਲਿਖਿਆ ਹੋਇਆ ਸੀ। ਅੱਜ ਅਸੀਂ ਕਰਤਾਰ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਐ ਨਿਰੰਕਾਰ ਜੀ, ਨਾ ਸਾਨੂੰ ਵਿਸਰੀਂ ਤੇ ਨਾ ਸਾਨੂੰ ਵਿਸਰਾਈਂ, ਸਦਾ ਆਪਣੇ ਚਰਨ ਕਮਲਾਂ ਦੀ ਪ੍ਰੀਤ ਬਖਸ਼ੀਂ।